ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ ਸਾਡੇ ਸਾਰਿਆਂ ਦੇ ਉੱਪਰ ਬਾਣੀ ਨੂੰ ਪੜ੍ਹਨ ਦਾ, ਬਾਣੀ ਨੂੰ ਸੁਣਨ ਦਾ, ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾਉਣ ਦਾ ਇਸ ਸੁਭਾਗ ਤੁਠ ਕਰਕੇ ਸਾਡੀ ਝੋਲੀ ਦੇ ਵਿੱਚ ਪਾਇਆ ਹੈ। ਆਓ ਸਮੇਂ ਨੂੰ ਸਫਲ ਬਣਾਈਏ, ਸਤਿਗੁਰੂ ਜੀ ਦੇ ਉਪਦੇਸ਼ਾਂ ਨੂੰ ਜ਼ਿੰਦਗੀ ਦੇ ਅੰਦਰ ਗ੍ਰਹਿਣ ਕਰਨ ਦਾ ਯਤਨ ਕਰੀਏ। ਜੋ ਆਪ ਜੀ ਨੇ ਪਾਠ ਦੇ ਰੂਪ ਦੇ ਅੰਦਰ ਹੁਕਮ ਸਰਵਣ ਕੀਤਾ ਹੈ, ਇਸ ਪਾਵਨ ਸ਼ਬਦ ਦੇ ਅੰਦਰ ਮੇਰੇ ਸਤਿਗੁਰੂ ਗੁਰੂ ਅਮਰਦਾਸ ਪਿਤਾ ਮਹਾਰਾਜ ਕੀ ਕਿਰਪਾ ਵਰਤਾ ਰਹੇ ਹਨ। ਰਲ ਮਿਲ ਕੇ ਇਸ ਪਾਵਨ ਸ਼ਬਦ ਨੂੰ ਵਿਚਾਰਨ ਦਾ ਸਫਲ ਯਤਨ ਬਣਾਈਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਹੁਕਮ ਵਾਰ ਦੇ ਵਿੱਚੋਂ ਆਵੇ, ਜਿਵੇਂ ਰਹਾਉ ਵਾਲੇ ਬੰਦ ਦੇ ਵਿੱਚ ਸ਼ਬਦ ਦਾ ਕੇਂਦਰੀ ਭਾਵ ਹੋਇਆ ਕਰਦਾ ਹੈ ਨਾ, ਉਸੇ ਤਰ੍ਹਾਂ ਜੇਕਰ ਸ਼ਬਦ ਵਾਰ ਦੇ ਵਿੱਚੋਂ ਆ ਜਾਏ ਤੇ ਵਾਰ ਦੇ ਨਾਲ ਅੰਤ ਦੇ ਵਿੱਚ ਪੌੜੀ ਹੋਇਆ ਕਰਦੀ ਹੈ। ਮੰਨ ਲਓ ਕਿ ਪੌੜੀ ਦੇ ਵਿੱਚ ਉਸ ਸ਼ਬਦ ਦਾ ਅੰਤਰੀਵ ਭਾਵ ਹੈ, ਉਸ ਪੂਰੇ ਪਾਵਨ ਸ਼ਬਦ ਦਾ ਨਿਚੋੜ ਕੀ ਹੈ, ਉਸ ਪੌੜੀ ਵਿੱਚੋਂ ਮਾਲਕ ਬਖਸ਼ਿਸ਼ ਕਰਦੇ ਹਨ। ਵੈਸੇ ਜਦੋਂ ਕਈ ਐਸੇ ਸ਼ਬਦ ਪੜ੍ਹੋਗੇ, ਸਤਿਗੁਰੂ ਮਹਾਰਾਜ ਪਾਤਸ਼ਾਹ ਨੇ ਪਹਿਲੇ ਸ਼ਲੋਕ ਤੇ ਸ਼ਲੋਕ ਦੇ ਨਾਲ ਰਲਦੇ ਸ਼ਲੋਕ ਦੇ ਵਿੱਚ ਸਤਿਗੁਰੂ ਜੀ ਨੇ ਉਦਾਹਰਨਾਂ ਲਈਆਂ ਹੋਣਗੀਆਂ, ਉਹ ਚੀਜ਼ਾਂ ਦਾ ਸਤਿਗੁਰੂ ਪਾਤਸ਼ਾਹ ਨੇ ਦ੍ਰਿਸ਼ਟਾਂਤ ਦਿੱਤਾ ਹੋਵੇਗਾ ਜੋ ਲੋਕ ਅਕਸਰ ਆਮ ਕਰਦੇ ਆ ਰਹੇ ਸਨ। ਗੁਰਮਤਿ ਜਿਹੜੀ ਹੈ ਉਹ ਪੌੜੀ ਵਿੱਚ ਸਮਝਾਈ ਜਾਂਦੀ ਹੈ। ਪੌੜੀ ਵਿੱਚ ਮਾਲਕ ਬਖਸ਼ਿਸ਼ ਕਰਨ ਲੱਗੇ। ਅੱਜ ਦੇ ਇਸ ਜੋ ਪਾਵਨ ਸ਼ਬਦ ਦੇ ਨਾਲ ਪੌੜੀ ਆਈ ਹੈ, ਸਤਿਗੁਰ ਕਹਿਣਗੇ ਪ੍ਰਮਾਤਮਾ ਜਿਹੜਾ ਹੈ ਨਾ ਬੜਾ ਬੇਅੰਤ ਹੈ। ਜਿੰਨੀਆਂ ਇਨਸਾਨ ਅੱਜ ਖਾਣੀਆਂ ਬਾਣੀਆਂ ਦੇਖ ਰਿਹਾ ਹੈ, ਖੰਡ ਵਰਭੰਡ ਦੇਖ ਰਿਹਾ ਹੈ, ਸਤਿਗੁਰੂ ਮਹਾਰਾਜ ਪਾਤਸ਼ਾਹ ਕਹਿੰਦੇ ਸਾਰੀਆਂ ਚੀਜ਼ਾਂ ਨੂੰ ਬਣਾਉਣ ਵਾਲਾ ਇੱਕੋ ਕ੍ਰੀਏਟਰ ਹੈ, ਉਹ ਹੈ ਪ੍ਰਮਾਤਮਾ।
ਉਹਦੇ ਬਿਨਾਂ ਹੋਰ ਕੋਈ ਨਹੀਂ। ਦੁਨੀਆ ਦੇ ਵਿੱਚ ਅਸੀਂ ਉਦੋਂ ਵਿਚਰਦੇ ਹਾਂ, ਹਰੇਕ ਚੀਜ਼ ਨੂੰ ਬਣਾਉਣ ਵਾਲਾ ਕੁਝ ਨਾ ਕੋਈ ਨਾ ਕੋਈ ਇੱਕ ਕ੍ਰੀਏਟਰ ਹੈ। ਲੱਕੜ ਦੇ ਸਮਾਨ ਨੂੰ ਤਿਆਰ ਕਰਨ ਵਾਲਾ ਵੱਖਰਾ ਕ੍ਰੀਏਟਰ ਹੈ, ਲੋਹੇ ਦੇ ਸਮਾਨ ਨੂੰ ਤਿਆਰ ਕਰਨ ਵਾਲਾ ਵੱਖਰਾ ਕ੍ਰੀਏਟਰ ਹੈ, ਮੋਟਰਸਾਈਕਲ ਬਣਾਉਣ ਵਾਲਾ ਵੱਖਰਾ ਕ੍ਰੀਏਟਰ ਹੈ, ਗੱਡੀ ਬਣਾਉਣ ਵਾਲਾ ਵੱਖਰਾ ਕ੍ਰੀਏਟਰ ਹੈ। ਪਰ ਪਰਮਾਤਮਾ ਇੱਕ ਬੜਾ ਵੱਡਾ ਕਾਰੀਗਰ ਹੈ। ਬਨਸਪਤੀ ਨੂੰ ਬਣਾਉਣ ਵਾਲਾ ਵੀ ਉਹੀ ਹੈ, ਇਨਸਾਨ ਨੂੰ ਬਣਾਉਣ ਵਾਲਾ ਵੀ ਉਹੀ ਹੈ, ਜੀਵ ਜੰਤੂਆਂ ਨੂੰ ਬਣਾਉਣ ਵਾਲਾ ਵੀ ਉਹੀ ਹੈ, ਕੀੜੇ ਮਕੌੜਿਆਂ ਨੂੰ ਬਣਾਉਣ ਵਾਲਾ ਵੀ ਉਹੀ ਹੈ। ਮਤਲਬ ਉਹਦੀ ਹੋਂਦ ਏਡੀ ਛੋਟੀ ਨਹੀਂ ਹੈ, ਬਹੁਤ ਬੇਅੰਤ ਹੈ। ਇਹ ਥੋੜ੍ਹੀ ਕਿ ਜੇਕਰ ਅੱਜ ਅਸੀਂ ਪੰਜਾਬੀ ਬੋਲ ਰਹੇ ਹਾਂ ਇੱਥੇ ਤੇ ਸਾਨੂੰ ਬਣਾਉਣ ਵਾਲਾ ਪਰਮਾਤਮਾ ਹੈ, ਜਿਹੜਾ ਉੱਥੇ ਫਰੈਂਚ ਬੋਲ ਰਿਹਾ ਹੈ, ਜਿਹੜਾ ਉੱਥੇ ਇੰਗਲਿਸ਼ ਬੋਲ ਰਿਹਾ ਹੈ, ਜਾਪਾਨੀ ਬੋਲ ਰਿਹਾ ਹੈ, ਚਾਈਨੀ ਬੋਲ ਰਿਹਾ ਹੈ, ਉਹਨਾਂ ਨੂੰ ਬਣਾਉਣ ਵਾਲਾ ਪਰਮਾਤਮਾ ਹੋਰ ਹੋਏਗਾ। ਬਾਣੀਆਂ, ਬੋਲੀਆਂ, ਬਣਾਵਟਾਂ। ਮਹਾਰਾਜ ਬਖਸ਼ਿਸ਼ ਕਰਨ ਲੱਗੇ, ਉਹ ਸਾਰਿਆਂ ਨੂੰ ਬਣਾਉਣ ਵਾਲਾ ਆਪੇ ਖਾਣੀ, ਆਪੇ ਬਾਣੀ, ਆਪੇ ਖੰਡ ਵਰਭੰਡ ਕਰੇ। ਨਿੱਕੇ ਨਿੱਕੇ ਟੁਕੜੇ, ਜਿਵੇਂ ਧਰਤੀ ਕ੍ਰੀਏਸ਼ਨ ਵਿੱਚ ਆਈ, ਨਿੱਕੇ ਨਿੱਕੇ ਖੰਡ ਬਣੇ, ਇਹਨਾਂ ਵਿੱਚ ਵੀ ਪ੍ਰਮਾਤਮਾ ਹੈ। ਗਾਵਣ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰੱਖੇ ਤੇਰੇ ਧਾਰੇ। ਤੈਨੂੰ ਪਰਮਾਤਮਾ ਉਹ ਵੀ ਗਾ ਰਹੇ ਨੇ, ਕਿਉਂ? ਉਹਨਾਂ ਨੂੰ ਬਣਾਉਣ ਵਾਲਾ ਤੂੰ ਹੈ। ਭੈ ਵਿੱਚ ਪਵਨ ਵਹੈ ਸਦ ਵਾਉ, ਭੈ ਵਿੱਚ ਚੱਲੈ ਲਖ ਦਰਿਆਓ, ਭੈ ਵਿੱਚ ਅਗਨ ਕੱਢੇ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਸੂਰਜ ਭੈ ਵਿੱਚ ਚੰਦ, ਕਹੋ ਕਰੋੜੀ ਚਲਤ ਨਾ ਅੰਤ। ਇਸੇ ਪੰਕਤੀਆਂ ਅੰਦਰ ਸਤਿਗੁਰ ਕਹਿੰਦੇ, ਸਗਲਿਆਂ ਭਾਉ ਲਿਖਿਆ ਸਿਰਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਇੱਕ ਹੈ ਜਿਹੜਾ ਬਣਾਉਣ ਵਾਲਾ ਹੈ। ਮਹਾਰਾਜ ਕਹਿਣ ਲੱਗੇ, ਆਪੇ ਖਾਣੀ ਆਪੇ ਬਾਣੀ ਆਪੇ ਖੰਡ ਵਰਭੰਡ ਕਰੇ। ਪ੍ਰਮਾਤਮਾ ਤੂੰ ਆਪੇ ਖਾਣੀਆਂ ਬਣਾਉਣ ਵਾਲਾ ਹੈ, ਤੂੰ ਆਪੇ ਹੈ। ਜਿਹੜੇ ਜੀਵ ਦੇ ਵਿੱਚ, ਇਨਸਾਨ ਦੇ ਅੰਦਰ, ਜੰਤੂ ਦੇ ਅੰਦਰ, ਬਨਸਪਤੀ ਦੇ ਅੰਦਰ ਜੇਕਰ ਲਹਿਰਾਉਣ ਦੀ ਥੋੜ੍ਹੀ ਬਹੁਤੀ ਤਾਕਤ ਹੈ, ਉਹ ਵੀ ਤੂੰ ਹੈ। ਤੂੰ ਆਪਣੀ ਛੋਟੀ ਜਿਹੀ ਅੰਸ਼ ਉਹਦੇ ਚ ਪਾ ਦਿੰਦਾ ਹੈ।
ਇਨਸਾਨ ਵਿੱਚੋਂ ਐਸੀ ਕੀ ਚੀਜ਼ ਨਿਕਲਦੀ ਹੈ ਕਿ ਇਨਸਾਨ ਚੰਗਾ ਭਲਾ ਤੰਦਰੁਸਤ ਰਹਿਣ ਡਿਆ ਹੈ, ਚੰਗਾ ਭਲਾ ਸੋਹਣਾ ਸੁਨੱਖਾ ਸਰੀਰ ਹੈ, ਤੀਹ ਸਾਲ ਆਪਣੇ ਸਰੀਰ ਨੂੰ ਸਾਂਭ ਕੇ ਰੱਖਿਆ, ਕੋਈ ਉਸ ਬੈਡ ਸਮੈਲ ਨਹੀਂ ਦੇ ਰਿਹਾ। ਇੱਕਦਮ ਸਰੀਰ ਵਿੱਚੋਂ ਕੀ ਐਸਾ ਨਿਕਲਿਆ ਕਿ ਉਹ ਬਾਡੀ ਜਿਹੜੀ ਹੈ ਉਹ ਬਦਬੂ ਮਾਰਨ ਲੱਗ ਗਈ? ਕੋਈ ਨਾ ਕੋਈ ਐਸੀ ਚੀਜ਼ ਤੇ ਵਿੱਚੋਂ ਨਿਕਲੀ ਹੈ ਨਾ ਜਿਹਨੇ ਉਹਨੂੰ ਸਾਂਭ ਕੇ ਰੱਖਿਆ ਸੀ। ਇਨਸਾਨ ਆਪਣਾ ਹੱਥ ਹਿਲਾ ਰਿਹਾ ਹੈ, ਉਂਗਲੀਆਂ ਹਿਲਾ ਰਿਹਾ ਹੈ, ਪੋਟੇ ਹਿਲਾ ਰਿਹਾ ਹੈ। ਕੀ ਐਸੀ ਚੀਜ਼ ਹੈ ਕਿ ਇੱਕਦਮ ਨਿਕਲੀ ਤਾਂ ਉਹ ਸਿੱਧੇ ਦੇ ਸਿੱਧੇ ਹੋ ਗਈ? ਇਨਸਾਨ ਨੂੰ ਹਿਲਾ ਨਹੀਂ ਸਕਦਾ, ਆਵਾਜ਼ ਮਾਰਦਾ ਸੁਣਦਾ ਨਹੀਂ। ਕੋਈ ਇਨਸਾਨ ਮਰਿਆ ਹੋਏ ਨਾ, ਉਹਦੇ ਕੰਨ ਦੇ ਵਿੱਚ ਜਾ ਕੇ ਕਿਉਂ ਕਿ ਤੇਰੇ ਵਾਸਤੇ ਨਾ ਆ ਵੇਖ ਸਭ ਤੋਂ ਵੱਡਾ ਮੈਂ ਕੀਮਤੀ ਬੇਸ਼ ਬਹੁਤ ਕੀਮਤੀ ਤੇਰੇ ਵਾਸਤੇ ਵੱਡਾ ਮੋਟਰਸਾਈਕਲ ਲੈ ਕੇ ਰੱਖਿਆ, ਉੱਠ ਕੇ ਦੇਖ, ਉਹ ਸਿੱਧਾ ਹੈ। ਉਹਦੇ ਕੰਨ 'ਚ ਜਾ ਕੇ ਕਿਹੋ ਕਿ ਤੇਰੇ ਵਾਸਤੇ ਬੜਾ ਵੱਡਾ ਆਲੀਸ਼ਾਨ ਜਿਹੜਾ ਹੈ ਉਹ ਘਰ ਬਣਾ ਕੇ ਰੱਖਿਆ ਹੈ, ਉੱਠ ਕੇ ਦੇਖ, ਉਹ ਸਿੱਧਾ ਹੈ। ਤੇਰੇ ਵਾਸਤੇ ਬਿਲੀਅਨਸ ਡਾਲਰ ਜਿਹੜੇ ਨੇ ਉਹ ਪਏ ਹੋਏ ਨੇ, ਉੱਠ ਕੇ ਦੇਖ, ਉਹ ਸਿੱਧਾ ਹੈ। ਇਹ ਸੱਚਾਈ ਹੈ, ਉਹਨਾਂ ਨੂੰ ਕੋਈ ਮਤਲਬ ਨਹੀਂ। ਜਿਹੜੀ ਚੀਜ਼ ਵਿੱਚ ਹੈ ਸੀ ਉਹ ਨਿਕਲ ਗਈ, ਜੋ ਹੈ ਸੀ ਉਹਦੇ ਚੋਂ ਨਿਕਲ ਗਿਆ। ਤੇਰੇ ਕੋਲ ਬੇਸ਼ਕੀਮਤੀ, ਤੇਰੇ ਕੋਲ ਇੱਕ ਦਾਤ ਸੀ, ਉਹ ਸੀ ਸਰੀਰ, ਉਹ ਸੀ ਤੇਰੇ ਅੰਦਰ ਪਈ ਹੋਈ ਜਿੰਦ, ਉਹ ਨਿਕਲ ਗਈ। ਉਹਦੇ ਤੋਂ ਬਾਅਦ ਤੇਰੀ ਇਹ ਰੱਖੇ ਹੋਏ ਧਨ ਨੂੰ, ਤੇਰੀ ਬਣਾਈ ਹੋਈ ਇਹ ਕੋਠੀ ਨੂੰ, ਤੇਰੇ ਬਣਾਏ ਹੋਏ ਘਰ ਨੂੰ ਹੁਣ ਕੋਈ ਜਿਹੜਾ ਹੈ ਤੇਰੇ ਨਾਲ ਕੋਈ ਤਾਲਮੇਲ ਨਹੀਂ ਹੈ। ਜਿਹੜੀ ਤੇਰੇ ਕੋਲ ਅਮੋਲਕ ਚੀਜ਼ ਸੀ ਉਹ ਤੇਰੇ ਕੋਲ ਨਿਕਲ ਗਈ। ਪਰ ਇਨਸਾਨ ਦੀ ਫਿਤਰਤ ਇਹ ਹੈ ਕਿ ਤਖਤੇ ਦੇ ਉੱਤੇ ਪਿਆ ਹੋਇਆ, ਫੱਟੇ ਉੱਤੇ ਪਿਆ ਹੋਇਆ ਬੰਦਾ ਵੇਖ ਕੇ ਉਹਨੂੰ ਮੌਤ ਨਹੀਂ ਚੇਤੇ ਰਹਿੰਦੀ। ਉਹ ਫਿਰ ਵੀ ਇਸੇ ਕਾਹਲੀ ਵਿੱਚ ਹੈ, ਸੰਸਕਾਰ ਕਦੋਂ ਕਰਨਗੇ, ਲੈ ਕੇ ਕਦੋਂ ਜਾਣਗੇ, ਨਵਾਉਣ ਦਾ ਟਾਈਮ ਹੋ ਗਿਆ। ਉਹਨੂੰ ਫਿਰ ਵੀ ਆਪਣੀ ਮੌਤ ਨਹੀਂ ਯਾਦ, ਉਹਨੂੰ ਇਹ ਕਿ ਇਹਨੂੰ ਫਟਾਫਟ ਸਾਂਭ ਕੇ ਮੈਂ ਆਪਣੇ ਕੰਮ ਨੂੰ ਯਾਦ ਕਰਾਂ। ਇਹ ਦੁਨੀਆ ਦੀ ਖੇਡ ਇੱਕ ਵੱਖਰੀ ਨਹੀਂ। ਜਿਹੜਾ ਲਾਂਬੂ ਲਾ ਰਿਹਾ ਹੈ ਉਹਨੂੰ ਉਹਨੂੰ ਆਪਣੀ ਮੌਤ ਭੁੱਲ ਗਈ। ਜਿਹੜਾ ਇਨਸਾਨ ਮੌਤ ਨੂੰ ਵੇਖ ਕੇ ਆਪਣੀ ਮੌਤ ਨਹੀਂ ਯਾਦ ਕਰ ਰਿਹਾ, ਉਸ ਇਨਸਾਨ ਵਰਗਾ ਮੂਰਖ ਹੋਰ ਕੋਈ ਹੋ ਹੀ ਨਹੀਂ ਸਕਦਾ। ਤੇ ਇਨਸਾਨ ਨੂੰ ਉਹ ਚੀਜ਼ ਫਿਰ ਪਤਾ ਲੱਗਦੀ ਹੈ ਜਦੋਂ ਉਸ ਇਨਸਾਨ ਨਾਲ ਵਾਪਰਦਾ ਹੈ।
ਅੱਜ ਸਾਡੇ ਕੋਲ ਤੰਦਰੁਸਤ ਸਰੀਰ ਹੈ ਨਾ, ਸਾਨੂੰ ਅੱਜ ਪਰਵਾਹ ਨਹੀਂ ਹੈ। ਮਾੜਾ ਜਿਹਾ ਸੱਟ ਲੱਗ ਜਾਏ, ਡਾਕਟਰ ਕਹੇ ਤੇਰਾ ਆਹ ਪੋਟਾ ਕੱਟਣਾ ਪਏਗਾ, ਡਾਕਟਰ ਕਹੇ ਤੇਰਾ ਹੱਥ ਕੱਟਣਾ ਪਏਗਾ, ਡਾਕਟਰ ਕਹੇ ਤੈਨੂੰ ਸ਼ੂਗਰ ਹੈ, ਜੇ ਨਾ ਨਾ ਤੇਰਾ ਬਚਾਅ ਹੋਇਆ ਤੇਰੀ ਆਹ ਪੂਰੀ ਬਾਂਹ ਕੱਟਣੀ ਪੈ ਸਕਦੀ ਹੈ, ਇਸ ਕਰਕੇ ਤੇਰਾ ਹੱਥ ਕੱਟ ਦਈਏ। ਉਹ ਕਹਿੰਦਾ ਜੋ ਕੱਟਣਾ ਕੱਟ ਦੋ, ਮੇਰੀ ਜਾਨ ਬਚਣੀ ਚਾਹੀਦੀ ਹੈ। ਮਤਲਬ ਪਰਮਾਤਮਾ ਨੇ ਤੰਦਰੁਸਤ ਸਰੀਰ ਤੇ ਦੇ ਕੇ ਭੇਜਿਆ ਸੀ ਨਾ, ਆਪਣੀ ਛੋਟੀ ਜਿਹੀ ਪਾਵਰ ਅੰਸ਼ ਉਹਦੇ ਚ ਪਾ ਕੇ ਭੇਜ ਦਿੱਤੀ। ਸਤਿਗੁਰ ਪਾਤਸ਼ਾਹ ਕਹਿਣਗੇ ਆਪੇ ਖਾਣੀ ਆਪੇ ਬਾਣੀ ਆਪੇ ਖੰਡ ਵਰਭੰਡ ਕਰੇ। ਉਹ ਪਰਮਾਤਮਾ ਸਭ ਕੁਝ ਆਪੇ ਕਰਨ ਵਾਲਾ ਹੈ। ਆਪ ਸਮੁੰਦ ਆਪ ਹੈ ਸਾਗਰ, ਆਪੇ ਹੀ ਵਿੱਚ ਰਤਨ ਧਰੇ। ਕਹਿੰਦੇ ਇਸ ਤਰ੍ਹਾਂ ਮੰਨ ਲਓ ਕਿ ਸਾਰਾ ਸੰਸਾਰ ਇੱਕ ਸਮੁੰਦਰ ਹੈ। ਉਸ ਸਮੁੰਦਰ 'ਚ ਕੀ ਕੀ ਹੈ? ਰਤਨ ਹੈ, ਹੀਰੇ ਨੇ। ਉਸ ਸਮੁੰਦਰ ਵਿੱਚ ਬੜੇ ਲਾਲ ਨੇ, ਮੋਤੀ ਨੇ। ਮਹਾਰਾਜ ਕਹਿੰਦੇ ਸਾਰਾ ਸੰਸਾਰ ਜਿਹੜਾ ਇੱਕ ਸਮੁੰਦਰ ਹੈ, ਇਹਦੇ 'ਚ ਬੱਚੇ, ਧੀਆਂ, ਪੁੱਤਰ, ਪੌਦੇ, ਪੰਛੀ, ਪਸ਼ੂ, ਇਹ ਪ੍ਰਮਾਤਮਾ ਨੇ ਸਾਰੀਆਂ ਨਿੱਕੀਆਂ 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 ਇਹ ਦਾਤਾਵਾਂ ਰਤਨ ਪਾ ਕੇ ਰੱਖੇ ਨੇ, ਉਹ ਵੀ ਆਪ ਹੈ। ਆਪੇ ਕੰਡਾ ਤੋਲ ਤਰਾਜੀ ਪ੍ਰਭ ਆਪੇ ਤੋਲ ਤੁਲਾਇਆ। ਆਪੇ ਕੰਡਾ ਹੈ, ਆਪੇ ਤੋਲਣ ਵਾਲਾ ਹੈ ਤੇ ਆਪੇ ਤੋਲਣ ਵਾਲਾ ਭਾਰ ਹੈ। ਸਤਿਗੁਰ ਪਾਤਸ਼ਾਹ ਕਹਿਣ ਲੱਗੇ ਆਪ ਸਮੁੰਦ, ਸਮੁੰਦਰ ਵੀ ਆਪ ਹੈ, ਆਪ ਹੈ ਸਾਗਰ, ਵੱਡਾ ਸਾਗਰ ਵੀ ਆਪ ਹੈ, ਆਪੇ ਹੀ ਵਿੱਚ ਰਤਨ ਧਰੇ। ਉਹ ਸੰਸਾਰ ਵਿੱਚ, ਉਸ ਸਮੁੰਦਰ ਵਿੱਚ ਰਤਨ ਧਰਨ ਵਾਲਾ ਵੀ ਆਪ ਹੈ। ਪਾਤਸ਼ਾਹ ਦੀ ਬਾਣੀ ਦਾ ਸ਼ਬਦ ਹੈ ਨਾ, ਮਿੱਟੀ ਦੇ ਵਿੱਚੋਂ ਹੀ ਇਨਸਾਨ ਮਿੱਟੀ ਦਾ ਪੁਤਲਾ ਜਿਹੜਾ ਹੈ ਤਿਆਰ ਹੁੰਦਾ ਹੈ। ਮਾਸੋ ਜੰਮੇ ਮਾਸੋ ਨਿੰਮੇ, ਪਰਮਾਤਮਾ ਨੇ ਉਸ ਚੀਜ਼ ਵਿੱਚੋਂ ਹੀ ਤੈਨੂੰ ਪੈਦਾ ਕਰਕੇ ਰੱਖ ਦਿੱਤਾ। ਜਾਂ ਇੱਕ ਸ਼ਾਇਰ ਨੇ ਬੜਾ ਸੋਹਣਾ ਸ਼ੇਰ ਲਿਖਿਆ ਹੈ, ਉਹ ਕਹਿੰਦਾ ਵੇਖੋ ਬੰਦਿਆ ਮਿੱਟੀ ਖੁੱਲੀ, ਮਿੱਟੀ ਉੱਤੇ ਮਿੱਟੀ ਡੁੱਲੀ, ਮਿੱਟੀ ਹੱਸੇ ਮਿੱਟੀ ਰੋਵੇ, ਅੰਤ ਮਿੱਟੀ ਦਾ ਮਿੱਟੀ ਹੋਵੇ। ਤੂੰ ਪੈਦਾ ਹੋਇਆ, ਮਿੱਟੀ ਪੈਦਾ ਹੋਈ, ਤੇਰੇ ਮਾਂ ਪਿਓ ਦੇ ਰਾਹੀਂ ਤੂੰ ਪੈਦਾ ਹੋਇਆ, ਮਿੱਟੀ ਵਿੱਚ ਤੂੰ ਪੈਦਾ ਹੋ ਗਿਆ। ਵੇਖੋ ਬੰਦਿਆ ਮਿੱਟੀ ਖੁੱਲੀ, ਮਿੱਟੀ ਉੱਤੇ ਮਿੱਟੀ ਡੁੱਲੀ, ਮਿੱਟੀ ਹੱਸੇ। ਜਦੋਂ ਤੂੰ ਪੈਦਾ ਹੋਇਆ ਮਿੱਟੀ ਹੱਸ ਰਹੀ ਹੈ, ਤੂੰ ਮਰਿਆ ਮਿੱਟੀ ਰੋਵੇ, ਅੰਤ ਮਿੱਟੀ ਦਾ ਮਿੱਟੀ ਹੋਵੇ।
ਅੰਤ ਤੇਰਾ ਇਹੀ ਹੈ, ਸਵਾਹ ਬਣ ਗਿਆ, ਮਿੱਟੀ ਹੈ। ਤੇ ਪਾਤਸ਼ਾਹ ਕਹਿਣ ਲੱਗੇ, ਆਪ ਸਮੁੰਦ ਆਪ ਹੈ ਸਾਗਰ, ਆਪੇ ਹੀ ਵਿੱਚ ਰਤਨ ਧਰੇ, ਆਪ ਲਹਾਏ ਕਰੇ ਜਿਸ ਕਿਰਪਾ, ਜਿਸਨੂੰ ਗੁਰਮੁਖ ਕਰੇ ਹਰੇ। ਪ੍ਰਮਾਤਮਾ ਜਿਹਨੂੰ ਇਹ ਤੂੰ ਰਤਨ ਦੇ ਦਿੰਦਾ ਹੈ ਨਾ, ਤੇ ਤੂੰ ਕਿਰਪਾ ਕਰਦਾ ਹੈ, ਉਹਨੂੰ ਇਸ ਚੀਜ਼ ਦੀ ਪਹਿਚਾਣ ਹੋ ਜਾਂਦੀ ਹੈ। ਆਪੇ ਭਵਜਲ ਆਪ ਹੈ ਬੋਇਥਾ, ਤੂੰ ਸਮੁੰਦਰ ਵੀ ਦਰਿਆ ਵੀ ਆਪ ਹੈ, ਭਵਜਲ ਵੀ ਆਪ ਹੈ, ਤੂੰ ਬੋਇਥਾ ਜਹਾਜ਼ ਵੀ ਆਪ ਹੈ। ਆਪੇ ਹੀ ਆਪੇ ਖੇਵਟ ਆਪ ਤਰੇ। ਤੇ ਪਾਤਸ਼ਾਹ ਤੂੰ ਉਹਦੇ ਚ ਬਹਿਣ ਵਾਲਾ ਜਿਹੜਾ ਰਾਹੀ ਹੈ ਉਹ ਵੀ ਆਪ ਹੈ, ਤੇ ਜਿਹੜਾ ਚੱਪੂ ਚਲਾ ਰਿਹਾ ਹੈ ਉਸ ਸਮੁੰਦਰ ਉਸ ਜਹਾਜ਼ ਬੇੜੇ ਵਿੱਚ ਬੈਠ ਕੇ ਪਾਤਸ਼ਾਹ ਵੀ ਤੂੰ ਆਪ ਹੈ, ਮਲਾਹ ਵੀ ਆਪ ਹੈ। ਤੇ ਮਹਾਰਾਜ ਬਖਸ਼ਿਸ਼ ਕਰਨ ਲੱਗੇ, ਆਪੇ ਕਰੇ ਕਰਾਏ ਕਰਤਾ, ਅਵਰ ਨਾ ਦੂਜਾ ਤੁਝੈ ਸਰੇ। ਪ੍ਰਮਾਤਮਾ ਤੋਂ ਬਿਨਾਂ ਹੋਰ ਕੋਈ ਦੂਜਾ ਹੈ ਹੀ ਨਹੀਂ ਹੈ ਜਿਹੜਾ ਤੈਨੂੰ ਇਹ ਦਾਤਾਵਾਂ ਦੇ ਰਿਹਾ ਹੈ, ਜੋ ਇਹ ਸਭ ਕੁਝ ਕਰਨ ਵਾਲਾ ਹੈ। ਪਰ ਮਹਾਰਾਜ ਕਹਿਣ ਲੱਗੇ, ਆਹ ਸੁਣ ਲਿਆ ਹੈ ਨਾ, ਬੋਇਥਾ ਹੈ, ਬਾਣੀਆਂ ਬਣਾਉਣ ਵਾਲਾ ਹੈ, ਖਾਣੀਆਂ ਬਣਾਉਣ ਵਾਲਾ ਹੈ, ਖੰਡ ਬਰਭੰਡ ਬਣਾਉਣ ਵਾਲਾ ਹੈ, ਜ਼ਿੰਦਗੀ ਦੇਣ ਵਾਲਾ ਹੈ, ਭੌਜਲ ਹੈ, ਉਹ ਪਰਮਾਤਮਾ ਸਾਗਰ ਹੈ, ਸਮੁੰਦਰ ਹੈ, ਰਤਨ ਬਣਾਉਣ ਵਾਲਾ ਉਹ ਹੈ, ਸੰਸਾਰ ਬਣਾਉਣ ਵਾਲਾ ਉਹ ਹੈ। ਸੰਸਾਰ ਵਿੱਚ ਬੈਠੇ ਹੋਏ ਇਹ, ਇਹ ਪੈਦਾ ਕੀਤੇ ਤੇਰੇ ਬੱਚੇ ਨੇ, ਬਨਸਪਤੀ ਹੈ, ਜੀਵ ਨੇ, ਜੰਤੂ ਨੇ, ਸਾਰੀਆਂ ਦਾਤਾਵਾਂ ਦਾ ਮਾਲਕ ਪਰਮਾਤਮਾ ਆਪ ਹੈ। ਤੇ ਪਾਤਸ਼ਾਹ ਕਹਿੰਦੇ ਮਨਮੁਖ ਬੰਦੇ ਦਾ ਹਾਲ ਦੇਖਿਓ ਹੁਣ ਪਹਿਲੀਆਂ ਪੰਕਤੀਆਂ ਦੇ ਅੰਦਰ। ਸ਼ਲੋਕ ਮਹਿਲਾ ਤੀਜਾ। ਸ਼ੇਖਾ, ਉਹ ਰਾਜਿਆ, ਉਹ ਸ਼ੇਖ, ਆਵਾਜ਼ ਮਾਰੀ ਪਾਤਸ਼ਾਹ ਨੇ, ਸ਼ੇਖਾ ਅੰਦਰੋਂ ਜ਼ੋਰ ਛੱਡ ਤੂੰ, ਕਾਹਦਾ ਹੱਠ ਕਰਕੇ ਬੈਠਾ ਹੈ, ਜ਼ੋਰ ਕਿਹਨੂੰ ਦਿਖਾ ਰਹੇ ਹੈ? ਜਿਹਦੇ ਅੱਗੇ ਤੇਰਾ ਜ਼ੋਰ ਨਹੀਂ ਚੱਲ ਸਕਦਾ, ਤੂੰ ਉਹਦੇ ਅੱਗੇ ਜ਼ੋਰ ਚਲਾ ਰਿਹਾ ਹੈ। ਸ਼ੇਖਾ ਅੰਦਰੋਂ ਜ਼ੋਰ ਛੱਡ ਤੂੰ, ਭਉ ਕਰ ਝੱਲ ਗਵਾਏ। ਤੇ ਪਾਤਸ਼ਾਹ ਕਹਿੰਦਾ ਕਿਉਂ ਝੱਲ ਝੱਲ ਕਿਉਂ ਖਿਲਾ ਰਹੇ? ਭਉ ਕਰ ਝੱਲ ਗਵਾਏ, ਗੁਰ ਕੈ ਪੈ ਕੇਤੇ ਨਿਸਤਰੇ। ਝੱਲ ਛੱਡ, ਡਰ ਚ ਰਹਿ। ਇਸ ਡਰ ਦੇ ਅੰਦਰ ਪਤਾ ਨਹੀਂ ਕਿੰਨੇ ਕੁ ਜਾਣੇ ਤਰ ਗਏ, ਤੂੰ ਵੀ ਤਰ ਸਕਦਾ ਹੈ।
ਗੁਰ ਕੈ ਭੈ ਕੇਤੇ ਨਿਸਤਰੇ, ਭੈ ਵਿੱਚ ਨਿਰਭਉ ਪਾਏ। ਇਸ ਭਉ ਦੇ ਵਿੱਚ ਰਹਿ ਕੇ ਤੂੰ ਨਿਰਭਉ ਪਰਮਾਤਮਾ ਨੂੰ ਪਾ ਸਕਦਾ ਹੈ। ਨਾਨਕ ਜਿਨ ਮਨ ਭਉ ਤਿਨਾ ਮਨ ਭਾਉ। ਜਿਨ੍ਹਾਂ ਦੇ ਅੰਦਰ ਡਰ ਹੈ ਉਹਨਾਂ ਦੇ ਅੰਦਰ ਪਿਆਰ ਵੀ ਪੈਦਾ ਹੁੰਦਾ ਹੈ। ਅਸੀਂ ਆਪਣੇ ਪਿਤਾ ਦੇ ਕੋਲ ਡਰਦੇ ਹਾਂ, ਤੇ ਪਿਤਾ ਦਾ ਇਹ ਥੋੜ੍ਹੀ ਕਿ ਪਿਤਾ ਬੰਦੇ ਨੂੰ ਮਾਰ ਦਿੰਦਾ ਹੈ ਜੀ। ਜਿਹੜਾ ਇਨਸਾਨ ਨੂੰ ਡਰ ਭੂਤ ਦਾ, ਉਹ ਇਨਸਾਨ ਨੂੰ ਡਰ ਪਿਓ ਦਾ ਥੋੜ੍ਹੀ ਹੈ। ਭੂਤ ਦਾ ਡਰ ਇਹ ਇਨਸਾਨ ਨੂੰ ਕਿ ਭੂਤ ਇਨਸਾਨ ਨੂੰ ਮਾਰ ਦਿੰਦਾ ਹੈ। ਸੱਪ ਦਾ ਡਰ ਹੈ, ਸੱਪ ਦਾ ਡਰ ਇਹ ਹੈ ਕਿ ਸੱਪ ਇਨਸਾਨ ਨੂੰ ਮਾਰ ਦਿੰਦਾ ਹੈ। ਸ਼ੇਰ ਖੁੰਖਾਰ ਜਾਨਵਰ ਦਾ ਡਰ ਇਹ ਹੈ ਕਿ ਉਹ ਖੁੰਖਾਰ ਜਾਨਵਰ ਇਨਸਾਨ ਨੂੰ ਖਾ ਜਾਂਦਾ ਹੈ। ਤੇ ਕੋਈ ਇਨਸਾਨ ਨੂੰ ਬੱਚਾ ਕਹੇ ਤੂੰ ਆਪਣੇ ਪਿਓ ਦੇ ਕੋਲ ਡਰਦਾ ਹੈ? ਕਹਿੰਦਾ ਹਾਂ। ਇਹਦਾ ਮਤਲਬ ਇਹ ਥੋੜ੍ਹੀ ਪਿਓ ਬੱਚੇ ਨੂੰ ਖਾ ਜਾਏਗਾ, ਪਿਓ ਬੱਚੇ ਨੂੰ ਮਾਰ ਦੇਗਾ। ਉਹ ਡਰ ਹੋਰ ਹੈ, ਨਿਰਮਲ ਭਉ ਹੈ। ਪਰਮਾਤਮਾ ਦਾ ਡਰ ਇਹ ਥੋੜ੍ਹੀ ਕਿ ਪਰਮਾਤਮਾ ਹੈ ਮੈਨੂੰ ਮਾਰ ਦੇਗਾ। ਪਰਮਾਤਮਾ ਦਾ ਨਿਰਮਲ ਭਉ, ਪਾਤਸ਼ਾਹ ਕਹਿੰਦੇ ਆਹ ਡਰ ਚ ਰਹੇ, ਅਦਬ ਚ ਰਹੇ। ਗੁਰ ਕੈ ਭੈ ਕੇਤੇ ਨਿਸਤਰੇ, ਭੈ ਵਿੱਚ ਨਿਰਭਉ ਪਾਏ। ਨਾ ਪਰਮਾਤਮਾ ਤੇਰੀ ਹੋਂਦ ਦੇ ਵਿੱਚ ਮੈਂ ਕਿਸੇ ਨਾਲ ਧੋਖਾ ਕਿਉਂ ਕਰਾਂ, ਮੈਂ ਮਾੜਾ ਕਿਉਂ ਕਰਾਂ, ਮੈਂ ਗਲਤ ਕਿਉਂ ਕਰਾਂ। ਭੈ ਤੇ ਗੁਰ ਕੈ ਭੈ ਕੇਤੇ ਨਿਸਤਰੇ, ਭੈ ਵਿੱਚ ਨਿਰਭਉ ਪਾਏ। ਮਨ ਕਠੋਰ ਸ਼ਬਦ ਭੇਦ ਤੂੰ। ਪਾਤਸ਼ਾਹ ਕਹਿੰਦਾ ਮੈਨੂੰ ਪਤਾ ਤੇਰਾ ਮਨ ਜਿਹੜਾ ਉਹ ਕਠੋਰ ਬੜਾ ਹੈ, ਤੈਨੂੰ ਤਰਸ ਵੀ ਨਹੀਂ ਆਉਂਦਾ ਕਿਸੇ ਦੇ ਉੱਤੇ। ਮਨ ਕਠੋਰ ਸ਼ਬਦ ਭੇਦ ਤੂੰ, ਇਹਨੂੰ ਸ਼ਬਦ ਦੇ ਨਾਲ ਭੇਦ ਦੇ, ਵਿੰਨ ਦੇ। ਸ਼ਾਂਤ ਵਸੈ ਮਨ ਆਏ, ਤਾਂ ਤੇਰੇ ਮਨ ਦੇ ਅੰਦਰ ਸ਼ਾਂਤੀ ਬਣੀ ਰਹੇਗੀ। ਉਦਾਂ ਤੇਰੇ ਮਨ ਦੇ ਅੰਦਰ ਟਿਕਾ ਨਹੀਂ ਹੈ, ਤੂੰ ਟਿਕੇਗਾ ਵੀ ਨਹੀਂ, ਕਿਉਂ ਬੜਾ ਕਠੋਰ ਹੋ ਕੇ ਬੈਠਾ ਹੈ। ਨਾਨਕ ਹੇ ਨਾਨਕ ਕਾਮ ਕ੍ਰੋਧ ਕਿਨੇ ਨਾ ਪਾਇਓ। ਕਾਮ ਨੂੰ ਸਿਹਾਰੀ ਹੈ, ਮੰਮੇ ਨੂੰ ਸਿਹਾਰੀ ਲੱਗੀ ਹੋਈ ਹੈ, ਕ੍ਰੋਧ ਨੂੰ ਸਿਹਾਰੀ ਲੱਗੀ ਹੋਈ ਹੈ। ਸੰਬੰਧ ਕੀ ਅਰਥ ਹੋਣਗੇ? ਕਾਮ ਦੇ ਨਾਲ, ਕ੍ਰੋਧ ਦੇ ਨਾਲ, ਕਿਨੇ ਨਾ ਪਾਇਓ। ਇਹ ਚੀਜ਼ਾਂ ਦੇ ਨਾਲ ਕਦੇ ਪਰਮਾਤਮਾ ਨੂੰ ਕਦੇ ਪਾਇਆ ਨਹੀਂ ਜਾ ਸਕਦਾ। ਪੁੱਛੋ ਗਿਆਨੀ ਜਾਏ, ਗਿਆਨ ਰੱਖਣ ਵਾਲੇ ਉਹ ਵਿਦਵਾਨਾਂ ਦੇ ਕੋਲੋਂ, ਗੁਰੂ ਦੀ ਗੱਲ ਕਰਨ ਵਾਲਿਆਂ ਦੇ ਕੋਲੋਂ ਜਾ ਕੇ ਪੁੱਛ, ਇਹ ਚੀਜ਼ਾਂ ਦੇ ਹੱਠ ਦੇ ਨਾਲ ਕਦੇ ਪਰਮਾਤਮਾ ਨਹੀਂ ਪਾਇਆ ਜਾ ਸਕਦਾ।
ਕ੍ਰੋਧ ਦੇ ਨਾਲ, ਕਾਮ ਦੇ ਨਾਲ ਪਾਤਸ਼ਾਹ ਕਹਿੰਦੇ ਰੁਕਾਵਟਾਂ ਬਣਨਗੀਆਂ। ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੇ ਤੇਰੀਆਂ ਇਹ ਚੀਜ਼ਾਂ ਮੋਹ ਪੈਦਾ ਕਰਨਗੀਆਂ। ਭਾਉ ਦੂਜਾ ਲਾਇਆ। ਇੱਕ ਭਾਉ ਹੈ, ਇੱਕ ਭਾਉ ਹੈ। ਭਾਉ ਦਾ ਅਰਥ ਡਰ ਹੈ ਤੇ ਭਾਉ ਦਾ ਅਰਥ ਪਿਆਰ ਹੈ। ਪਾਤਸ਼ਾਹ ਕਹਿੰਦੇ ਮਹਿਲਾ ਤੀਜਾ, ਮਨ ਮੁਖ ਮਾਇਆ ਮੋਹ ਹੈ, ਨਾਮ ਨਾ ਲਗੋ ਪਿਆਰ। ਪਾਤਸ਼ਾਹ ਕਹਿੰਦੇ ਇਹ ਜਿਹੜਾ ਇਹ ਇਨਸਾਨ ਹੈ ਨਾ, ਇਹ ਚੀਜ਼ ਨੂੰ ਸਮਝਦਾ ਨਹੀਂ ਜਿਹੜੀਆਂ ਅਸੀਂ ਅਰਥ ਪੌੜੀ ਵਿੱਚ ਵਾਚੇ ਹੋਏ ਨੇ। ਸਮਝੇ ਨੇ ਨਾ ਪੌੜੀ ਵਾਲੇ ਅਰਥ। ਪਾਤਸ਼ਾਹ ਬੋਹਿਥਾ ਹੈ, ਜਹਾਜ਼ ਹੈ, ਦਰਿਆ ਹੈ, ਪਾਰ ਕਰਾਉਣ ਵਾਲਾ ਮਲਾਹ ਵੀ ਹੈ। ਇਹ ਚੀਜ਼ਾਂ ਨੂੰ ਇਨਸਾਨ ਸਮਝਦਾ ਨਹੀਂ। ਪਾਤਸ਼ਾਹ ਕਹਿੰਦੇ ਇਹ ਇਹ ਪਿਆਰ ਨੂੰ ਛੱਡ ਕੇ ਮੋਹ ਪਾਇਆ ਹੈ। ਮਨ ਮੁਖ ਮਾਇਆ ਮੋਹ ਹੈ, ਨਾਮ ਨਾ ਲੱਗੋ ਪਿਆਰ। ਕੂੜ ਕਮਾਵੈ, ਕੂੜ ਨੂੰ ਕਮਾਉਂਦਾ ਹੈ, ਝੂਠ ਨੂੰ। ਕੂੜ ਕਮਾਵੈ ਕੂੜ ਸੰਗ੍ਰਹਿ, ਤੇ ਕੂੜ ਨੂੰ, ਝੂਠ ਨੂੰ ਇਕੱਠਾ ਕਰਦਾ ਹੈ। ਕੂੜ ਕਰੇ ਆਹਾਰ, ਤੇ ਕੂੜ ਦਾ ਹੀ ਆਹਾਰ, ਕੂੜ ਦੀ ਖੁਰਾਕ ਬਣਾਉਂਦਾ ਹੈ। ਜਿਸ ਇਨਸਾਨ ਨੇ ਝੂਠ ਨੂੰ ਜ਼ਿੰਦਗੀ ਦਾ ਆਧਾਰ ਬਣਾ ਲਿਆ, ਯਾਦ ਰੱਖਣਾ ਉਹ ਇਨਸਾਨ ਇੱਕ ਦਿਨ ਡੁੱਬੇਗਾ ਜ਼ਰੂਰ। ਕੂੜ ਦੇ ਉੱਤੇ, ਝੂਠ ਦੇ ਉੱਤੇ ਟਿਕਾਏ ਹੋਏ ਰਿਸ਼ਤੇ ਜਿਹੜੇ ਨੇ ਉਹ ਘੱਟ ਟਿਕਦੇ ਨੇ। ਉਹ ਇੱਕ ਝੂਠ ਨੂੰ ਛੁਪਾਉਣ ਲੱਗੇ ਪੰਜਾਹ ਝੂਠ ਬੋਲਦਾ ਹੈ, ਪੰਜਾਹ ਨੂੰ ਛੁਪਾਉਣ ਲੱਗੇ ਹਜ਼ਾਰਾਂ ਝੂਠ ਬੋਲਦਾ ਹੈ। ਪਾਤਸ਼ਾਹ ਕਹਿਣ ਲੱਗੇ ਕੂੜ ਕਮਾਵੇ, ਕੂੜ ਨੂੰ ਕਮਾਉਂਦਾ ਹੈ। ਤੇ ਕੂੜ ਇਕੱਲਾ ਝੂਠ ਨਹੀਂ ਹੈ, ਹਰੇਕ ਉਹ ਚੀਜ਼ ਕੂੜ ਹੈ। ਕੂੜ ਰਾਜਾ, ਕੂੜ ਪਰਜਾ, ਜੇ ਰਾਜ ਵੀ ਕਰ ਰਿਹਾ ਹੈ ਉਹ ਵੀ ਕੂੜ ਹੈ। ਨਾਸ਼ਵਾਨ ਚੀਜ਼ ਨਾਲ ਮੋਹ ਪਾ ਕੇ ਰੱਬੀ ਰਸਤੇ ਤੋਂ ਭਟਕ ਕੇ ਕੀਤੇ ਹੋਏ ਕਰਮ ਸਾਰੇ ਕੂੜ ਨੇ। ਕੂੜ ਕਮਾਵੈ ਕੂੜ ਸੰਗ੍ਰਹਿ, ਸੰਗ੍ਰਹਿ ਇਕੱਠਾ ਕਰਦਾ ਹੈ। ਕੂੜ ਕਰੇ ਆਹਾਰ, ਬਿਖ ਮਾਇਆ ਤਨ ਸੰਚ ਮਰੈ, ਅੰਤੇ ਹੋਏ ਸਭ ਛਾਰ। ਪਾਤਸ਼ਾਹ ਕਹਿੰਦੇ ਸਾਰੀਆਂ ਚੀਜ਼ਾਂ ਨੂੰ ਇਕੱਠਿਆਂ ਕਰਦਾ ਹੈ, ਅੰਤ ਵਿੱਚ ਸੁਆਹ ਹੈ। ਕਰਮ ਧਰਮ ਸੁਚ ਸੰਜਮ ਕਰੈ, ਤੇ ਬੜੇ ਕਰਮ ਕਰਦਾ ਹੈ, ਸੰਜਮ ਬੜਾ ਰੱਖਦਾ ਹੈ, ਸੂਚ ਸੁੱਚ ਬੜੀ ਰੱਖਦਾ ਹੈ ਆਪਣੇ ਆਪ ਦੇ ਵਿੱਚ। ਕਰਮ ਧਰਮ ਸੁਚ ਸੰਜਮ ਕਰੈ, ਅੰਤਰ ਲੋਭ ਵਿਕਾਰ, ਅੰਦਰ ਉਹਦੇ ਲੋਭ ਤੇ ਵਿਕਾਰ ਨੇ। ਨਾਨਕ ਜੇ ਮਨਮੁਖ ਕਮਾਵੈ, ਸੋ ਥਾਇ ਨਾ ਪਵੈ, ਦਰਗਾਹ ਹੋਏ ਖੁਆਰ। ਪਾਤਸ਼ਾਹ ਕਹਿਣ ਲੱਗੇ ਕਰਮ ਧਰਮ ਸੋ ਸੰਜਮ ਕਰੈ, ਅੰਤਰ ਲੋਭ ਵਿਕਾਰ, ਅੰਦਰ ਉਹਦੇ ਲੋਭ ਤੇ ਵਿਕਾਰ ਹੀ ਰਹਿੰਦਾ ਹੈ। ਨਾਨਕ ਜੇ ਮਨਮੁਖ ਕਮਾਵੈ ਸੋ ਥਾਇ ਨਾ ਪਵੈ। ਜਿਹੜਾ ਮਨਮੁਖ ਫਿਰ ਕਾਰਾਂ ਕਮਾਉਂਦਾ ਹੈ, ਪਰਮਾਤਮਾ ਦੇ ਹਜ਼ੂਰ ਦੇ ਅੰਦਰ ਪਾਤਸ਼ਾਹ ਕਹਿੰਦੇ ਉਹ ਪ੍ਰਵਾਨ ਨਹੀਂ ਹੁੰਦੀਆਂ। ਦਰਗਾਹ ਹੋਏ ਖੁਆਰ, ਪਰਮਾਤਮਾ ਦੀ ਹਜ਼ੂਰੀ ਦੇ ਵਿੱਚ, ਪਰਮਾਤਮਾ ਦੇ ਹੁਕਮ ਦੇ ਵਿੱਚ, ਪਰਮਾਤਮਾ ਦੇ ਇਸ ਇਨਸਾਫ ਦੇ ਦਾਇਰੇ ਦੇ ਵਿੱਚ ਰਹਿ ਕੇ ਪਾਤਸ਼ਾਹ ਕਹਿੰਦੇ ਉਹ ਖੁਆਰ ਹੀ ਰਹਿੰਦਾ ਹੈ। ਮਹਾਰਾਜ ਪਾਤਸ਼ਾਹ ਕਿਰਪਾ ਕਰਨ, ਮਿਹਰਮਤ ਕਰਨ। ਅੱਜ ਅਸੀਂ ਪੰਜ ਸੌ ਇਕਵੰਜਾ ਅੰਗ ਦੇ ਉੱਤੇ ਜਿਹੜਾ ਇਹ ਪਾਵਨ ਸ਼ਬਦ ਹੁਕਮਨਾਮੇ ਦੇ ਰੂਪ ਦੇ ਅੰਦਰ ਅਸੀਂ ਸਰਵਣ ਕੀਤਾ ਹੈ, ਇਹਦੀ ਵਿਆਖਿਆ ਅਸੀਂ ਅੱਜ ਰਲ ਮਿਲ ਕੇ ਕੀਤੀ ਹੈ। ਹੁਕਮਨਾਮਿਆਂ ਦੀ ਲੜੀਵਾਰ ਵਿਆਖਿਆ ਚੱਲ ਰਹੀ ਹੈ। ਅੱਜ ਤਕਰੀਬਨ ਸੱਤ ਨੰਬਰ ਹੁਕਮ ਜਿਹੜਾ ਹੈ ਉਹ ਅਸੀਂ ਅੱਜ ਸਾਂਝਾ ਕੀਤਾ ਹੈ। ਮਾਲਕ ਮਿਹਰਮਤ ਕਰਨ, ਕਿਰਪਾ ਕਰਨ, ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।